ਸੰਗਰੂਰ ਦੇ ਕਈ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਦਾ ਘਹਿਰ ਵਰਤਿਆ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ 20 ਦੇ ਕਰੀਬ ਮੌਤਾਂ ਹੋ ਚੁੱਕੀਆਂ ਹਨ ਸੰਗਰੂਰ ਦੇ ਦਿੜਵਾ ਦੇ ਇੱਕ ਪਿੰਡ ਵਿੱਚ 7 ਮੌਤਾਂ ਹੋ ਚੁੱਕੀਆਂ ਹਨ ਜਿਸ ਤੋਂ ਬਾਅਦ ਇਨ੍ਹਾਂ ਪਰਿਵਾਰਾਂ ਦੇ ਅੰਤਿਮ ਸੰਸਕਾਰ ਤੋਂ ਬਾਅਦ ਫੁੱਲਾਂ ਦੀ ਰਸਮ ਦੇ ਲਈ ਐਸਪੀਸੀ ਵੱਲੋਂ ਇੱਕ ਵਾਹਸਤਾ ਪ੍ਰਬੰਧ ਕੀਤਾ ਗਿਆ ਜੋ ਕਿ ਇਨ੍ਹਾਂ ਸੱਤੇ ਪਰਿਵਾਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਫੁੱਲਾਂ ਦੀ ਰਸਮ ਦੇ ਲਈ ਕੀਰਤਪੁਰ ਸਾਹਿਬ ਲੈ ਕੇ ਜਾਵੇਗੀ ਇਸ ਮੌਕੇ ਮ੍ਰਿਤਕ ਪਰਿਵਾਰਾਂ ਦੇ ਮੈਂਬਰਾਂ ਨੇ ਕਿਹਾ ਕਿ ਉਹ ਬੇहद ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹਨ ਪਰ ਸਰਕਾਰ ਇਨ੍ਹਾਂ ਪਿੰਡਾਂ ਵਿੱਚ ਆ ਕੇ ਸਿਰਫ ਖਾਣਾ ਪੂਰਤੀ ਕਰ ਰਹੀ ਹੈ ਮੁੱਖ ਮੰਤਰੀ ਨੂੰ ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ ਉਹ ਬੇहद ਨਿਰਾਸ਼ ਹਨ ਅਤੇ ਸਰਕਾਰ ਤੋਂ ਉਚਿਤ ਮੁਆਵਜ਼ੇ ਦੀ ਮੰਗ ਕਰਦੇ ਹਨ ਦੇਖੋ ਜੀ ਇਹ ਸੱਤ ਪਰਿਵਾਰ ਨੇ ਜੋ ਐਕਸ਼ਨ ਕਮੇਟੀ ਬਣੀ ਹੋਈ ਹੈ ਮੈਂ ਉਹਦਾ ਮੈਂਬਰ ਵੀ ਹਾਂ ਤੇ ਇਹ ਸੱਤੇ ਪਰਿਵਾਰਾਂ ਨੂੰ ਇਕੱਠਾ ਆ ਕੇ ਸਮਝਾਇਆ ਗਿਆ ਵੀ ਤੁਸੀਂ ਜਿਹੜੇ ਫੁੱਲ ਵੱਖ-ਵੱਖ ਨਾ ਜਾਓ ਕਿਉਂਕਿ ਬਾਰੇ ਜਿਆਦਾ ਗਰੀਬ ਪਰਿਵਾਰ ਨੇ ਉਸ ਸੰਸਥਾ ਵੱਲੋਂ ਜਿਹਦਾ ਇਹਨਾਂ ਦਾ ਸਾਧਨ ਦਾ ਜੰਗਾ ਬਣਾ ਪ੍ਰੋਗਰਾਮ ਕਰਿਆ ਹੈ ਕ ਇਹਨੂੰ ਲੈ ਜਾਣ ਵਾਸਤੇ ਤਿੰਨ ਪਰਿਵਾਰ ਕੀਰਤਨਪੁਰ ਸਾਹਿਬ ਜਾ ਰਹੇ ਨੇ ਜੀ ਕਿੰਨੇ ਮੈਂਬਰ ਨੇ ਜੀ ਇਹ ਪਰਿਵਾਰ ਜਿਹੜੇ ਉਹ ਕਦੋਂ ਹੈ ਇਹ ਹੋਗਾ ਜਿਹੜਾ ਸ਼ੁੱਕਰਵਾਰ ਦਾ ਜੀ ਇੱਕ ਇੱਕ ਪਰਿਵਾਰ ਦੇ ਜਿਹੜੇ ਇਹਦੇ ਵਿੱਚ ਗੱਡੀ ਦੇ ਵਿੱਚ ਪੰਜ ਮੈਂਬਰ ਜਾ ਰਹੇ ਨੇ ਜੀ ਨਾਲ ਖੁੱਲ੍ਹ ਮੇਰੇ ਕੀ ਨਾਮ ਹੈ ਨੂਰ ਪ੍ਰੇਸੀ ਤੁਹਾਡੇ ਕੀ ਰਾਜਿਸਤਰੀ ਡੱਟੂ ਫਾਦਰ ਸਾਹਿਬ ਕੀ ਕੰਮ ਕਰਦੇ ਸੀ ਵੀਰੇ ਮਜ਼ਦੂਰੀ ਕਰਦੇ ਸੀ ਫਿਰ ਅੱਜ ਫੁੱਲਾਂ ਦੇ ਰਫਰ ਕਿਤੀ ਗਈ ਉਸਤੇ ਲੈ ਕੇ ਜਾ ਰਹੇ ਫੁੱਲਾਂ ਨੂੰ ਫੁੱਲਾਂ ਇਹ ਕੀ ਦੇ ਹਾਂਜੀ ਕਿਰਤ ਪਰਸਾ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ ਉਹਨਾਂ ਨਾਲ ਕੀ ਗੱਲ ਹੋਈ ਤੁਹਾਡੀ ਜੱਕ ਹੋਈ ਨਹੀਂ ਸਾਰੀ ਗੱਲ ਦੱਸੋ ਗੱਲ ਕਰਨਾ ਚਾਹੁੰਦੇ ਜੀ ਪਰ ਸੁਣੀ ਨਹੀਂ ਉਹਨਾਂ ਨੇ ਆਪਦੀਓ ਸੁਣਾ ਕੇ ਪਹਿਲਾਂ ਵੀ ਮਿੱਠੀ ਗੋਲੀਆਂ ਆਉਂਦੀ ਹੈ ਜੀ ਤੇ ਹੁਣ ਵੀ ਦੇਖੇ ਚਲੇ ਗਏ ਬਸ ਆਈ ਗਏ ਰਹੇ ਹੁੰਦਾ ਜੀ ਉਸਕੇ ਹੈ ਉਹਨਾਂ ਨੇ ਵੈਸੇ ਵੀ ਪ੍ਰਵਾਸੀ ਹੋਣ ਬਾਹਰ ਕੇ ਅੱਗੇ ਨੇ ਵੀ ਪਰਿਵਾਰਾਂ ਨੂੰ ਖਾਂਮਗੇ ਸੀ ਬਸ ਆਪਦੇ ਜਿਹੜੇ ਉਹਦੇ ਨਾਲ ਆਏ ਸੀ ਅਤੀਮਾ ਸਾਹਿਬ ਉਹਨਾਂ ਕਹਿੰਦੇ 5 ਲੱਖ ਰੁਪਇਆ ਦੇ ਕੇ ਬਸ ਕੇਸ ਰਫਾਫਾ ਕਰ ਨੌਕਰੀ ਦਾ ਕੋਈ ਗੱਲ ਨਹੀਂ ਹੋਈ ਇੱਕ ਮੁੰਡੇ ਦੀ ਪਾਸਟੂ ਕੀਤੀ ਹੋਈ ਸੀ ਉਹ ਕਹਿੰਦਾ ਮੈਂ ਹੁਣ ਡਿਪਲੋਮਾ ਕਰ ਰਿਹਾ ਉਹ ਕਹਿੰਦੇ ਤੂੰ ਡਿਪਲੋਮਾ ਕਰ ਇਸ ਤੋਂ ਬਾਅਦ ਨੌਕਰੀਾਂ ਜਰੂਰ ਤਾਂ ਸਾਨੂੰ ਹੁਣ ਇਸ ਤੋਂ ਬਾਅਦ ਸਰਕਾਰੀ ਚ ਨਾ ਇਸ ਤੋਂ ਬਾਅਦ ਕੀ ਨੇ ਪੁੱਛਣਾ ਬਾਬਾ ਜਿਵੇਂ ਉਹਰੇ ਆਏ ਆ ਜਾ ਕੇ ਭਰੋਸਾ ਦੇ ਕੇ ਕਹਿੰਦੇ ਪਰਿਵਾਰਾਂ ਤੋਂ ਉਮੀਦ ਹੈ ਕਿ ਨਹੀਂ ਕੋਈ ਉਮੀਦ ਨਹੀਂ ਹੈ ਉਮੀਦ ਨਹੀਂ ਹੈ ਕਿ ਅੱਜ ਕਿੰਨੇ ਪਰਿਵਾਰਾਂ ਦੇ ਉੱਪਰਾਂ ਦੀ ਰਸਮ ਲੈ ਕੇ ਜਾ ਰਹੇ ਹੋ ਸੱਤ ਅੱਠ ਪਰਿਵਾਰ ਨਹੀਂ ਪਰ ਦੂਗੀਆ ਜੀ ਸਾਰੀ ਕੁਸਤੀ ਇਕੱਠੇ ਆ ਰਹੇ ਨਾਲ ਇਕੱਠੇ ਜਾ ਰਹੇ ਜਿਹੜੀ ਭੋਗ ਦੀ ਇਸ ਮੈਂ ਕਹਿੰਦੇ ਤਰੀਕ ਦੇ ਬੰਦੇ ਦੇਖੋ ਜੀ ਹਾਲੇ ਹਫ਼ਤਾ ਤਾਂ ਲੱਗੇ ਜਾਣਾ ਨਹੀਂ ਕੀਤੀ ਕੀ ਨਾਮ ਹੈ ਜੀ ਜੋਗਾ ਸਿੰਘ ਜੀ ਜੋਗਾ ਸਿੰਘ ਜੀ ਜਿਹਨੇ ਦਿੱਲੀ ਕੋਸ਼ਿਸ਼ੇ ਤੋਂ ਲਿਖ ਲਾ ਰਹੇ ਮੁੰਡਾ ਤੀਜਾ ਮੇਰਾ ਅੱਜ ਫਿਰ ਫੁੱਲਾਂ ਦੀ ਰਸਮ ਕਰ ਰਹੀ ਹਾਂ ਹਾਂ ਜੀ ਫੁੱਲ ਚ ਬੇੜੀਆਂ ਹਾਂ ਜੀ ਅੱਜ ਕਿੱਥੇ ਜਾ ਰਹੇ ਹੋ ਫੁੱਲਾਂ ਤੇ ਕੀਰਤਨ ਫਿਰ ਤਨ ਫੋਰ ਸਭ ਜਾ ਰਹੇ ਹਾਂ ਜੀ ਅੱਜ ਮੁੱਖ ਮੰਤਰੀ ਵੀ ਆਏ ਸੀ ਪੰਜਾਬ ਦੇ ਹਾਂ ਜੀ ਹਾਂ ਜੀ ਕੀ ਗੱਲਬਾਤ ਹੋਈ ਬੰਦਿਆ ਹਾਂ ਜੀ ਕੀ ਗੱਲਬਾਤ ਪਈ ਦੱਸੋ ਸਾਰੀ ਪରିਵਾਰੇ ਕੋਈ ਜਮਖਾ ਵਾਸਤੇ ਕਰਨਾ ਚਾਹੀਦਾ ਉਹ ਬਹੁਤ ਕਰਦਾ ਸੀ ਬੇਟਾ ਜੀ ਮਜ਼ਦੂਰੀ ਕਰ ਦੋਦੀ ਹੈ ਜੀ ਉਹ ਪੰਛੀ ਕੀ ਕੁਛ ਨਹੀਂ ਪਰਿਵਾਰ ਇੱਕ ਪੰਜ ਇੱਕ ਮਹੀਨਾ ਦਾ ਬੰਦਾ ਜੀ ਇੱਕ ਗੁੱਡੀ ਆ 3-4 ਸਾਲ ਦੀ ਅੱਜ ਇੱਥੇ ਪਿੰਡ ਗੁਜਰਾ ਤੋਂ ਸੱਤੇ ਪਰਿਵਾਰਾਂ ਦੇ ਜਿਹੜੇ ਜੀ ਚੜਾਈ ਕਰਕੇ ਜਹਰੀ ਲਿਖਤਵ ਨਾਲ ਉਹਨਾਂ ਦੇ ਫੁੱਲ ਚੁਗੇ ਨੇ ਤੇ ਉਹ ਸਾਰੇ ਫੁੱਲ ਕੀਰਤਪੁਰ ਸਾਹਿਬ ਅੱਜ ਲੈ ਕੇ ਸਾਂਝੇ ਤੌਰ ਤੇ ਜਾ ਰਹੇ ਨੇ ਸ਼ਰੂਮੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ બસ ਦਾ ਪ੍ਰਬੰਧਕ ਕਰਕੇ ਕਿਉਂਕਿ ਇਹ ਗਰੀਬ ਪਰਿਵਾਰ ਸੀਗੇ ਉਹ ਦਿੱਤਾ ਤੇ ਹੁਣ ਸਾਰੇ ਇਤੋਂ ਫੁੱਲ ਪਾ ਕੇ ਆਪਣੀ ਰਸਮਾਂ ਜਿਹੜੀ ਬਣਦੀਆਂ ਉਹਨੂੰ ਕਰਨ ਚੱਲੇ। ਇਹ ਇੱਕੋ ਬੱਸ ਪੇਜੀ ਜਾਰੀ ਇੱਕ ਬੱਸ ਦੇ ਵਿੱਚ ਹੀ ਜਿਨ੍ਹਾਂ ਦਾ ਸੱਤ ਪਰਿਵਾਰ ਨੇ ਪੰਜ-ਪੰਜ ਬੰਦੇ ਨੇ ਤੇ 60 ਸੀਟਡ ਬੱਸ ਆ ਤੇ ਇਹਨਾਂ ਨੇ ਇੱਕ ਬੱਸ ਦੀ ਹੀ ਤਮੰਨਾ ਦੱਸੀ ਸੀਗੀ ਉਹ ਪ੍ਰਬੰਧਕ ਕਰਤਾ ਜੇ ਹੋਰ ਵੀ ਕਹਿਣਗੇ ਤੁਹਾਨੂੰ ਕੋਈ ਦਰਾਜ ਨਹੀਂ ਤੇ ਸ਼ਰੋਮੀਪੁਰ ਦੁਬਾਰਾ ਪਰੰਧ ਕਮੇਟੀ ਹਮੇਸ਼ਾ ਸਹਾਇਜੋਗ ਦਿੰਦੀ ਰੋ। ਮੁੱਖ ਮੰਤਰੀ ਦਾ ਤਾਂ ਮੈਂ ਸਮਝਦਾ ਕਿ ਮੈਂ ਕੀ ਉਹਤੇ ਕਮੈਂਟ ਕਰੂੰਗਾ ਸਾਰਿਆਂ ਨੂੰ ਪਤਾ ਹੈ ਅੱਜ ਜਿਹੜੀ ਆਮ ਸਰਕਾਰ ਬਣੀ ਹੈ ਤੇ ਉਹਦੇ ਕੰਮਕਾਰ ਬਾਰੇ ਉਹਦੇ ਸਾਰਾ ਸਿਸਟਮ ਬਾਰੇ ਸਾਰਿਆਂ ਨੂੰ ਪਤਾ ਹੈ ਤੇ ਉਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਕਿ ਅਸੀਂ ਸਾਰੇ ਕੁਝ ਆਪ ਉਤਰੀਆ ਸਰਕਾਰ ਤੇ ਇਹੀ ਤਾਂ ਮੈਂ ਗੱਲ ਸਮਝਦਾ ਕਿ ਇੱਡੇ ਵੱਡੇ ਮੰਤਰੀ ਹੋ ਕੇ ਉਹਨਾਂ ਨੂੰ ਖੁਦ ਆਪਣੀਆਂ ਜ਼ਿੰਮੇਵਾਰੀਆਂ ਦਾ ਨਹੀਂ ਪਤਾ ਦੇਖੋ ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਲਾਅਨ ਆਰਡਰ ਨੂੰ ਮੇਨਟੇਨ ਕਰਨਾ ਇਹ ਜਿਹੜਾ 2 ਨੰਬਰ ਦੀ ਸ਼ਰਾਬ ਜਿਹੜੀ ਆ ਰਹੀ ਹੈ ਜਿਹੜੀ ਸ਼ਰਾਬ ਆਰੀ ਹੈ ਇਹ ਲੈਂਡ ਆਰਡਰ ਦੀ ਹੀ ਗੱਲ ਹੈ ਇਹ ਇਹ ਤਾਂ ਇਹਨਾਂ ਦੀ ਸਰਕਾਰ ਦੀ ਫਸਟ ਜ਼ਿੰਮੇਵਾਰੀ ਹੁੰਦੀ ਹੈ ਤੇ ਜਿਹੜੀ ਜ਼ਿੰਮੇਵਾਰੀ ਪਹਿਲੀ ਜ਼ਿੰਮੇਵਾਰੀ ਹੈ ਉਹਨੂੰ ਉਹ ਕਹਿ ਰਹੇ ਨੇ ਸਾਡੀ ਜ਼ਿੰਮੇਵਾਰੀ ਨਹੀਂ ਇਸੇ ਕਰਕੇ ਇਹਨਾਂ ਦਾ ਜਿਹੜਾ ਸਾਰਾ اخلاق ਹੈ ਨਾ ਉਹ ਨੰਗਾ ਹੋ ਰਿਹਾ ਹੈ